ਤਾਂ ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਚੱਲ ਰਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿਖੇ ਹਾਰਟੈਕ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਫਤਿਹਗੜ੍ਹ ਸਾਹਿਬ ਯੂਨੀਵਰਸਿਟੀ ਦੇ ਸੈਮੀਨਾਰ ਹਾਲ ਦੇ ਵਿੱਚ ਵਰਲਡ ਸੋਸ਼ਲ ਵਰਕ ਡੇ ਮਨਾਇਆ ਗਿਆ। ਇਸ ਪ੍ਰੋਗਰਾਮ ਰਾਹੀਂ stress management and emotional wellness ਉੱਤੇ ਵਰਕਸ਼ਾਪ ਲਗਾਈ ਹੈ। ਸੋ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਪੁਲਿਸ ਮੁਲਾਜ਼ਮਾਂ ਅਤੇ ਵਿਦਿਆਰਥੀਆਂ ਨੇ ਭਾਗ ਲਿੱਤਾ।
ਹਰਟੇਕ ਫਾਊਂਡੇਸ਼ਨ ਅਤੇ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਕੋਲੈਬੋਰੇਸ਼ਨ ਨਾਲ stress management and emotional wellbeing ਤੇ session, one day training session organise ਕੀਤਾ ਗਿਆ ਤੇ ਇਸ 'ਚ ਜੋ ਕਿ ਆਪਣੇ ਸਟ੍ਰੈਸ ਮੈਨੇਜਮੈਂਟ ਦੇ ਟੈਕਨਿਕਸ ਬਾਰੇ ਦੱਸਿਆ ਜਾਊਗਾ ਤੇ ਕਿਵੇਂ ਇਮੋਸ਼ਨਲ ਵੈਲਬੀਇੰਗ ਰਹਿਣਾ ਹੈ, ਇਹਦੇ ਬਾਰੇ ਦੱਸਿਆ ਜਾਊਗਾ। ਤੇ ਅਸੀਂ ਧੰਨਵਾਦੀ ਹਾਂ ਦੋਵੇਂ ਸੰਸਥਾਵਾਂ ਦਾ ਤੇ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਵਰਲਡ ਵਰਕ ਸੋਸ਼ਲ ਡੇ ਦੀ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿੱਚ ਹਰਟੇਕ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਸਟ੍ਰੈਸ ਮੈਨੇਜਮੈਂਟ ਤੇ ਇਮੋਸ਼ਨਲ ਵੈਲਬੀਇੰਗ ਤੇ ਅੱਜ ਸੈਮੀਨਾਰ ਆਯੋਜਿਤ ਕੀਤਾ ਜਾ ਰਿਹਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਨੌਜਵਾਨ ਬੱਚਿਆਂ ਦੇ ਵਿੱਚ ਤੇ ਜਿਹੜੇ ਪੁਲਿਸ ਪਰਸਨਲ ਆ, ਉਹਨਾਂ ਦੇ ਵਿੱਚ ਸਟ੍ਰੈਸ ਦਾ ਜਿਹੜਾ ਲੈਵਲ ਹੈ ਬਹੁਤ ਵੱਧ ਰਿਹਾ ਆ। ਬੱਚਿਆਂ ਦੇ ਵਿੱਚ ਜਿਹੜਾ ਆਪਣੇ ਕਰੀਅਰ ਨੂੰ ਲੈ ਕੇ ਤੇ ਪੁਲਿਸ ਪਰਸਨਲ ਦੇ ਵਿੱਚ ਐਕਸਟੈਂਡਡ ਆਵਰਸ ਆਫ ਡਿਊਟੀ ਜਿਹੜੇ ਨਾਰਮਲੀ ਉਹਨਾਂ ਦੇ ਹੁੰਦੇ ਆ, ਤਾਂ ਕਾਫੀ ਹੱਦ ਤੱਕ ਜਿਹੜਾ ਹੈ ਉਹ ਸਟ੍ਰੈਸ ਵੱਧ ਰਿਹਾ ਤੇ ਸਟ੍ਰੈਸ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਆ, ਕੀ ਕੀ ਟੈਕਨੀਕਸ ਅਸੀਂ ਯੂਜ਼ ਕਰ ਸਕਦੇ ਆ, ਤੇ ਉਹਦੇ ਬਾਰੇ ਵੱਖ-ਵੱਖ ਐਕਸਪਰਟਸ ਜਿਹੜੇ ਆ ਉਹ ਇਹਦੇ ਅਵੇਅਰ ਕਰਨਗੇ।
ਅੱਜ ਵਰਲਡ ਸੋਸ਼ਲ ਵਰਕ ਡੇ ਦੇ ਦਿਹਾੜੇ ਤੇ ਅਸੀਂ ਇੱਕ ਕੋਲੈਬੋਰੇਟਿਵ ਐਕਟੀਵਿਟੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਨੇ ਹਰਟੇਕ ਫਾਊਂਡੇਸ਼ਨ ਔਰ ਕਮਿਊਨਿਟੀ ਅਫੇਅਰਸ ਡਿਵੀਜ਼ਨ ਪੰਜਾਬ ਪੁਲਿਸ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਕੋਲੈਬੋਰੇਟ ਕਰਕੇ ਇੱਕ ਇਵੈਂਟ ਆਰਗੇਨਾਈਜ਼ ਕੀਤਾ ਹੈ ਤੇ ਇਸ ਇਵੈਂਟ ਦੀ ਜਿਹੜੀ ਮੇਨ ਥੀਮ ਹੈ ਉਹ stress management and emotional wellbeing ਤੇ ਹੈ। ਤੇ ਅਸੀਂ ਬੜੇ ਸ਼ੋਰ ਹਾਂ ਕਿ ਜਿਹੜੇ ਸਾਡੇ ਆਡੀਅੰਸ ਹੈਗੀ ਹੈ, ਜੋ ਕਿ ਪੰਜਾਬ ਪੁਲਿਸ ਦੇ ਪਰਸਨਲ ਹਨ ਤੇ ਸਾਡੇ ਸਟੂਡੈਂਟਸ।